ਲਓ ਸਾਹਮਣੇ ਵੇਖਾਂਗੇ ਮੁੰਡਾ ਮਹਿਮਦਵਾਲ ਦੀ ਧਰਤੀ ਦਾ ਕਬੱਡੀ ਪਾ ਰਿਹਾ। ਆਓ ਸਾਹਮਣੇ ਆਓ ਮੁੰਡਿਆ, ਪਰ ਵੇਖਾਂਗੇ ਇਧਰਲੀ ਸਾਈਡ ਖੀਰਾ ਵਾਲੀਆ ਜਾਫੀ ਕਰਾਊਗਾ ਬੱਲੇ ਬੱਲੇ।
ਲਾ ਅਮਨੇ, ਇਹ ਪੀਤੂ ਹੈ ਮੇਰੇ ਵੀਰੋ, ਇਹ ਪੀਤੂ ਦੇ ਨਾਲ ਹੋਈ ਹੈ ਟੱਕਰ ਖੀਰਾ ਵਾਲੀ ਹੈ। ਵਾਹ ਨੌਜਵਾਨਾ, ਇਹ ਕਹਿੰਦੇ ਵਾਹ ਇਹ ਪੀਤੂ, ਦਿਲੋਂ ਮਾਰ ਕੇ ਜਾਨ ਠੱਲਣਾ ਪੈਂਦਾ ਇਹ ਤੂਫਾਨ, ਲੱਤਾਂ ਵਿੱਚ ਵੜ ਕੇ ਗਿੱਟਾ ਫੜ ਕੇ ਪੁੱਠੀ ਪਾਉਣੀ ਪੈਂਦੀ ਹੈ। ਦੁਨੀਆ ਐਵੇਂ ਨਹੀਂ ਮੰਨਦੀ, ਦੁਨੀਆ ਜੋਰਾਂ ਨਾਲ ਬਣਾਉਣੀ ਪੈਂਦੀ ਹੈ। ਨਾ ਕਹਿੰਦੇ ਸਮੀਰ ਦੀ ਰੇਡ ਪੈ ਚੁੱਕੀ ਹੈ।
ਲਓ ਸਾਹਮਣੇ ਸਮੀਰ ਦੀ ਕਬੱਡੀ ਪੈ ਰਹੀ ਹੈ। ਸਮੀਰ ਇਹ ਦੂਜੇ ਪਾਸੇ ਵੇਖਦੇ ਕਿ ਮੁੰਡਾ ਮਹਿਮਦ ਵਾਲੀਆ ਆਓ ਕੋਸ਼ਿਸ਼ ਕਰ ਰਿਹਾ। ਕਬੱਡੀ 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 ਕਬੱਡੀ, ਜੋੜ ਲੱਗ ਗਿਆ, ਹੋ ਗਈ ਕਮਾਲ। ਇੱਕ ਪਾਸੇ ਮਹਿਮਦ ਵਾਲੀਆ ਜਾਫੀ ਮੁੰਡਾ ਕਰੂਗਾ ਕਮਾਲ ਤੇ ਦੂਜੇ ਪਾਸੇ ਸਮੀਰ ਖੀਰਾ ਵਾਲੀਆ। ਥੋੜੀ ਖਿਡਾਰੀ ਦੇ ਸੱਟ ਲੱਗੀ ਆ, ਥੋੜਾ ਦੇਖੀਏ ਵੀਰੇ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਸ ਇਲਾਕੇ ਦਾ ਮਾਣ ਹੈ, ਗਵਾਂਢ ਪਿੰਡ ਮਹਿਮਦ ਵਾਲਾ ਹੈ, ਸਾਹਮਣੇ ਪਿੰਡ ਕਹਿੰਦੇ ਕੋਲੀਆਂ ਵਾਲਾ ਹੈ, ਨਾਲ ਹੀ ਕਹਿੰਦੇ ਦਰੀਏ ਵਾਲਾ ਹੈ। ਜਾਂਦੇ ਪਰਖੇ ਅੱਜ ਯਾਰੀਆਂ ਪਗਾਉਣ ਲੱਗੇ ਜਿੰਦੀ ਮੂਸੇ ਪਿੰਡ ਵਾਲਾ ਹੈ। ਅੱਜ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ ਹੈ, ਇਹਨੇ ਰੇਡ ਪਾ ਦਿੱਤੀ ਹੈ। ਅਮਨ ਜਿੰਦੀ ਮੂਸੇ ਪਿੰਡ ਵਾਲਾ ਕਬੱਡੀ ਪਾ ਰਿਹਾ।
ਮੂਸੇਵਾਲ ਪਿੰਡ ਮੇਰੇ ਵੀਰੋ ਮਲਸੀਆਂ ਦੇ ਲਾਗੇ, ਆਓ ਕੁਲਜੀਤੇ ਦੇ ਪਿੰਡ ਦੇ ਨਾਲ ਪਿੰਡੇ ਮੁੰਡੇ ਦਾ ਜਿੰਦੀ ਇਸ ਵੇਲੇ ਇਹ ਰਾਂਗੜ ਦੀ ਟੀਮ ਲਈ ਖੇਡਦਾ ਪਿੰਡ ਦੁਆਬਾ ਲੀਗ ਦੇ ਵਿੱਚ। ਲਓ ਜਿੰਦੀ ਕਮਾਲ ਦਾ ਨੰਬਰ ਜੋੜਦਾ ਹੋਇਆ। ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਨੂੰ ਕੌਣ ਠੱਲ ਪਾਵੇਗਾ ਕਿ ਚੌਂ ਜਣਿਆਂ ਨੂੰ ਖੜ ਕੇ ਚੈਨ ਬਣਾਉਣੀ ਪੈਂਦੀ ਏ। ਕਿਸੇ ਨੂੰ ਗੁੱਟ ਫੜ, ਕਿਸੇ ਨੂੰ ਪੱਟ ਫੜ ਮਿੱਤਰੋ ਕੈਂਚੀ ਲਾਉਣੀ ਪੈਂਦੀ ਏ। ਕਿਸੇ ਨੂੰ ਪੁੱਠੀ ਪਾ ਕੇ ਵਲ 55 ਪਾਉਣਾ ਪੈਂਦਾ ਏ। ਕਬੱਡੀ ਖੇਡਣੇ ਕੋਈ ਮੰਤਰ ਜ਼ੋਰ ਲਗਾਉਣਾ ਪੈਂਦਾ ਏ। ਕਬੱਡੀ ਖੇਡਣੇ ਕੋਈ ਮੰਤਰ ਜ਼ੋਰ ਲਗਾਉਣਾ ਪੈਂਦਾ ਏ। ਲਓ ਨੰਬਰ ਵੇਖਾਂਗੇ ਇੱਧਰਲੇ ਪਾਸੇ ਖੀਰਾ ਵਾਲੀ ਦੀ ਟੀਮ ਦੇ ਸੇ ਜੁੜਦਾ ਹੋਇਆ। ਅਗਲੀ ਕਬੱਡੀ ਮੈਦਾਨ ਦੇ ਵਿੱਚ ਪੈਂਦੀ ਹੋਈ ਮੁੰਡਾ ਵੇਖਦੇ ਕਿ ਮਹਿਮਦਵਾਲ ਦੀ ਧਰਤੀ ਦਾ ਕਬੱਡੀ ਪਾ ਰਿਹਾ ਇੱਧਰਲੀ ਸਾਈਡ, ਪਰ ਉਧਰਲੇ ਪਾਸੇ ਵੇਖਾਂਗੇ ਇੱਧਰ ਪ੍ਰਿੰਸ ਵੀਰ ਹੋਣਾ ਦਾ ਬੱਬੂ ਜੀ ਫਰਾਨ ਦੇ ਵਿੱਚ ਬੈਠੇ ਨੇ, ਮਾਣ ਕਰਦੇ ਨੇ ਮੇਰੇ ਵੀਰੋ। ਆਓ ਸਾਹਮਣੇ ਕਬੱਡੀ ਕਬੱਡੀ ਕਬੱਡੀ, ਪਾਓ ਮੁੰਡਿਆ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ ਅੱਜ ਦੇ ਮੇਲੇ ਦੀ, kabaddi tournament ਦੀ। ਇਹ ਜਿਹੜਾ ਮੇਲਾ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਮੇਲੇ ਬਾਰੇ ਔਰ kabaddi tournament ਬਾਰੇ?
ਅਸੀਂ ਸਭ ਤੋਂ ਪਹਿਲੇ ਤੁਹਾਡੇ ਆਏ ਹੋਏ ਪੱਤਰਕਾਰਾਂ ਦਾ ਧੰਨਵਾਦ ਕਰਦੇ ਹਾਂ। ਇਹ ਮੇਲਾ ਸਾਡੇ ਪਿੰਡ ਬਾਬੇ ਜੋੜੇ ਪੀਰਾਂ ਦਾ ਕਮ ਤੋਂ ਕਮ ਬਹੁਤ ਸਾਲ, 30-35 ਸਾਲ ਤੋਂ ਇਹ ਚੱਲਦਾ ਆ ਰਿਹਾ ਹੈ, ਜਿਸ ਦੇ ਵਿੱਚ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਅਸੀਂ ਪਹਿਲੀ ਵਾਰ ਕਬੱਡੀ ਦਾ ਟੂਰਨਾਮੈਂਟ ਕਰਵਾ ਰਹੇ ਹਾਂ। ਇਹ ਸਾਰੇ ਕਬੱਡੀ ਦੇ ਟੂਰਨਾਮੈਂਟ ਦੀ ਸਹਿਯੋਗ ਪੂਰੇ ਪਿੰਡ ਦੇ ਔਰ ਸਾਡੇ NI ਵੀਰਾਂ ਦੇ ਨਾਲ ਸਹਿਯੋਗ ਨਾਲ ਪਹਿਲਾ ਟੂਰਨਾਮੈਂਟ ਕਬੱਡੀ ਕੱਪ ਕਰਵਾਇਆ ਜਾ ਰਿਹਾ। ਅਸੀਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਔਰ ਬਾਹਰ ਆਏ ਸਾਰੇ ਸੱਜਣ ਪਤਵੰਤਿਆਂ ਦਾ ਧੰਨਵਾਦ ਕਰਦੇ ਹਾਂ।
ਕਿੰਨੀ ਕੁ ਖੁਸ਼ੀ ਹੈ ਅੱਜ ਦੇ ਮੇਲੇ ਦੀ ਔਰ ਕਿਵੇਂ ਦਾ ਲੱਗ ਰਿਹਾ ਜਿਵੇਂ ਨੌਜਵਾਨ ਖੇਡ ਰਹੇ ਆ, ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਆ, ਕਿਵੇਂ ਦਾ ਲੱਗ ਰਿਹਾ?
ਇਹ ਕਬੱਡੀ ਕੱਪ ਕਰਾਉਣ ਦਾ ਮੇਨ ਮਕਸਦ ਇਹ ਹੀ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਬਚ ਸਕੇ। ਅੱਗੇ ਨਵੇਂ ਮੁੰਡੇ ਇਸ ਨਸ਼ਿਆਂ ਤੋਂ ਦੂਰ ਰਹਿ ਕੇ ਕਈ ਖੇਡਾਂ ਦੇ ਖੇਡ ਨੂੰ ਲੱਗਣ, ਤਾਂ ਆਪਦੇ ਨਸ਼ਿਆਂ ਤੋਂ ਦੂਰ ਰਹਿਣ, ਆਪਣੀ ਸਿਹਤ ਨੂੰ ਚੰਗੇ ਰੱਖਣ ਔਰ ਆਪਣੀ ਪੀੜ੍ਹੀ ਨੂੰ ਬਚਾ ਸਕਣ।
ਆਉਣ ਵਾਲੇ ਸਮੇਂ 'ਚ ਵਧੀਆ ਕਰਾਵਾਂਗੇ।
ਜੋ ਦੇਸਾਂ ਵਿਦੇਸਾਂ ਦੇ ਵਿੱਚ NRI ਲੋਕ ਬੈਠੇ ਤੁਹਾਡੇ ਚੈਨਲ ਰਾਹੀਂ ਤੁਹਾਨੂੰ ਦੇਖ ਰਹੇ ਆ, ਸੁਣ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹ ਦੇਸ਼ਾਂ ਵਿਦੇਸ਼ਾਂ 'ਚ ਬੈਠੇ NRI ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਉਹਨਾਂ ਨੇ ਸਾਡਾ ਇਸ ਮੈਚ ਦੇ ਵਿੱਚ ਬਹੁਤ ਸਾਰਾ ਸਹਿਯੋਗ ਕੀਤਾ।
ਧੰਨਵਾਦ ਕਰਦੇ ਆ ਜੀ।
ਇਸ ਮੈਚ ਨੂੰ ਕਰਵਾਉਣ ਵਾਸਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਅਗਲੇ ਸਾਲ ਇਹ ਤੋਂ ਵੱਧ ਚੜ੍ਹ ਕੇ ਹੋਰ ਵੀ ਮੰਨ ਲਓ ਇਸ ਮੇਲੇ ਨੂੰ ਬਹੁਤ ਉਤਸ਼ਾਹ ਦੇ ਨਾਲ ਕਰਵਾਇਆ ਜਾ ਸਕਦਾ।
ਅਗਲੇ ਸਾਲ ਇਸ ਤੋਂ ਵਧੀਆ ਮੈਚ ਕਰਾਵਾਂਗੇ।
ਕੀ ਕਹਿਣਾ ਚਾਹੋਗੇ ਅੱਜ ਦੇ ਮੇਲੇ ਬਾਰੇ?
ਅਸੀਂ ਮੇਲੇ ਬਾਰੇ ਇਹੀ ਕਹਿੰਦੇ ਵੀ ਸਾਰੇ ਪਿੰਡ ਦਾ ਸਹਿਯੋਗ ਰਵੇ, ਪਿੰਡ ਰਲ ਮਿਲ ਕੇ ਰਵੇ। ਜੇ ਇਸ ਕਰਕੇ ਮੇਲਾ ਕਰਾਇਆ ਵੀ ਨਿਆਣੇ ਨਸ਼ਿਆਂ ਤੋਂ ਦੂਰ ਰਹਿਣ, ਗਰਾਊਂਡ ਵੱਲ ਆਉਣ। ਜਿਹੜੇ ਇੱਥੇ ਬੈਠੇ ਰਹਿੰਦੇ ਆ ਉਹ ਟਾਈਮ ਇੱਥੇ ਕੱਢਣ ਗਰਾਊਂਡ 'ਚ।
ਕਿਸ ਚੀਜ਼ ਨੇ ਮੋਟੀਵੇਟ ਕੀਤਾ ਟੂਰਨਾਮੈਂਟ?
ਨਸ਼ੇ। ਹਾਂਜੀ, ਅਸੀਂ ਇਹ ਕਹਿੰਦੇ ਆ ਵੀ ਕਬੱਡੀ ਗਾਂਹ ਵਧੇ, ਨਿਆਣੇ ਸਾਡੇ ਖੇਡਣ। ਉਥੇ ਵਿਹਲੇ ਬਹਿਣ ਨਾਲੋਂ ਚੰਗਾ ਇੱਥੇ ਗਰਾਊਂਡ ਹਰ ਵਾਰੀ ਵਾਹ ਕੇ ਰੱਖਾਂਗੇ। ਹੁਣ ਅਗਲੀ ਵਾਰ ਨੂੰ ਇਹ ਤੋਂ ਵੀ ਚੰਗਾ ਮੇਲਾ ਕਰਾਵਾਂਗੇ। NRI ਭਰਾ ਸਾਡਾ ਸਹਿਯੋਗ ਬਹੁਤ ਦਿੰਦੇ ਆ, ਐਦਾਂ ਹੀ ਉਹ ਕਰੀ ਜਾਣ ਤੇ ਨਗਰ ਬਹੁਤ ਅੱਗੇ ਜਾ ਸਕਦਾ ਹੈ।
ਜਿਵੇਂ ਪੀਰਾਂ ਦਾ ਦਰਬਾਰ ਹੈ, ਲਗਭਗ ਕਿੰਨੇ ਕੁ ਸਾਲਾਂ ਤੋਂ ਮੇਲਾ ਲੱਗ ਰਿਹਾ ਔਰ ਕਿਹੜੀ ਕਿਹੜੀ ਜਗ੍ਹਾ ਹੈ?
ਇਹ ਬਾਬੇ ਜੋੜੇ ਪੀਰਾਂ ਦੀ ਜਗ੍ਹਾ ਆ, ਪਿੰਡ ਦੂਲੋਵਾਲ ਦੇ। ਇਹ ਹੁਣ ਸਾਨੂੰ ਨਹੀਂ ਪਤਾ, ਸਾਡੇ ਵੱਡੇ ਹੀ ਦੱਸਦੇ, ਉਦੋਂ ਤੋਂ ਹੀ ਆ ਇਹ ਚੱਲਣ ਡਿਆ, ਸਾਡੇ ਬਾਬੇ ਦਾਦਿਆਂ ਤੋਂ ਹੀ ਮੇਲਾ ਇੱਥੇ ਲੱਗਣ ਡਿਆ। ਠੀਕ ਹੈ ਜੀ, ਪਹਿਲਾਂ ਵੀ ਮੈਚ ਹੁੰਦੇ ਸੀਗੇ, ਫਿਰ ਬੰਦ ਹੋ ਗਏ, ਕੁਛ ਕਾਰਨਾਂ ਕਰਕੇ ਹੋ ਗਏ। ਫਿਰ ਅਸੀਂ ਦੁਬਾਰਾ ਉਪਰਾਲਾ ਕੀਤਾ ਸਾਰੇ ਪਿੰਡ ਨੇ, ਨਗਰ ਨੇ ਰਲ ਕੇ, ਤੇ ਇਸ ਵਾਰ ਅਸੀਂ ਕਿਹਾ ਵੀ ਮੈਚ ਕਰਾਉਨੇ ਆ।
ਇਹ ਮੇਲਾ ਸਾਡੇ 35-40 ਸਾਲ ਤੋਂ ਮਨਾਇਆ ਜਾ ਰਿਹਾ ਬਾਬੇ ਜੋੜੇ ਪੀਰ, ਪਿੰਡ ਦੂਲੋਵਾਲ, ਜ਼ਿਲ੍ਹਾ ਕਪੂਰਥਲਾ ਵਿੱਚ। ਅੱਜ ਪਹਿਲੀ ਵਾਰੀ ਇਸ ਮੇਲੇ ਤੇ ਕਬੱਡੀ ਕੱਪ ਕਰਾਇਆ ਜਾ ਰਿਹਾ NRI ਵੀਰਾਂ ਦੇ ਔਰ ਪਿੰਡ ਦੇ ਸਹਿਯੋਗ ਦੇ, ਇਲਾਕੇ ਦੇ ਸਹਿਯੋਗ ਨਾਲ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਵਧੀਆ ਕਬੱਡੀ ਦੇ ਕੱਪ ਕਰਾਏ ਜਾਣਗੇ, ਜਿਹਦੇ ਵਿੱਚ ਦੂਰ ਦੂਰ ਤੋਂ ਟੀਮਾਂ ਬੁਲਾ ਕੇ ਵੱਖਰੇ ਵੱਖਰੇ ਵੱਧ ਤੋਂ ਵੱਧ ਸਨਮਾਨ ਕੀਤਾ ਜਾਊਗਾ।
ਅਜੋਕੇ ਸਮਾਜ ਦੇ ਵਿੱਚ ਜੋ ਅੱਜ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਦੇ ਲਈ ਇਹੋ ਜਿਹੇ ਖੇਡ ਮੇਲੇ ਕਰਾਉਣੇ ਕਿਉਂ ਜ਼ਰੂਰੀ, ਕਿੰਨੇ ਕੁ ਜ਼ਰੂਰੀ ਆ?
ਦੇਖੋ, ਇਹ ਕਬੱਡੀ ਜਿਹੜੀ ਆ ਉਹ ਕਪੂਰਥਲਾ ਦੀ ਬਹੁਤ ਜ਼ਿਆਦਾ ਸ਼ੁਰੂ ਤੋਂ ਮੰਨੀ ਹੋਈ ਖੇਡ ਕਬੱਡੀ ਆ। ਇਸ ਕਰਕੇ ਇੱਥੇ ਸਾਡੇ ਖਿਡਾਰੀ ਬਹੁਤ ਇਲਾਕੇ ਵਿੱਚ ਹੈਗੇ ਨੇ, ਜਿਹੜੇ ਵੱਧ ਤੋਂ ਵੱਧ ਵਿਦੇਸ਼ਾਂ ਵਿੱਚ ਖੇਡ ਚੁੱਕੇ ਆ। ਸਾਨੂੰ ਉਹਨਾਂ ਦੇ ਬਹੁਤ ਮੋਟੀਵੇਸ਼ਨ ਮਿਲਦਾ। ਅਸੀਂ ਆਉਣ ਵਾਲੀ ਪੀੜ੍ਹੀ ਦੇ ਵਿੱਚ ਵੀ ਉਮੀਦ ਕਰਦੇ ਹਾਂ ਕਿ ਸਾਡੇ ਇਹਨਾਂ ਮੈਚ ਦੇਖ ਕੇ ਸਾਡੇ ਜਿਹੜੇ ਬੱਚੇ ਆ ਉਹ ਵਧੀਆ ਤਰੀਕੇ ਨਾਲ ਸਿੱਖਣਗੇ ਔਰ ਨਸ਼ਿਆਂ ਤੋਂ ਦੂਰ ਰਹਿਣਗੇ।
ਕਿਹੜੇ ਕਿਹੜੇ ਇਨਾਮ ਰੱਖੇ ਗਏ ਟੂਰਨਾਮੈਂਟ ਲਈ?
ਇਹਦੇ ਵਿੱਚ ਕਾਫੀ ਇਨਾਮ ਰੱਖੇ ਗਏ ਆ, ਜਿਹੜੇ ਅੱਜ ਕਬੱਡੀ ਕੱਪ ਵਿੱਚ ਕਾਫੀ ਮਹਿੰਗੇ ਇਨਾਮ ਰੱਖੇ ਗਏ, ਕਾਫੀ ਕਾਫੀ ਆਪਣੇ ਵੱਡੇ ਵੱਡੇ ਇਨਾਮ ਰੱਖੇ ਗਏ ਨੇ, ਜਿਨ੍ਹਾਂ ਤੇ ਆਉਣ ਵਾਲੀ ਟੀਮਾਂ ਜਿਹੜੀਆਂ ਉਹ ਬਹੁਤ ਵਧੀਆ ਤਰੀਕੇ ਨਾਲ ਆਉਣਗੀਆਂ। ਅਸੀਂ ਆਉਣ ਵਾਲੀਆਂ ਸਾਰੀਆਂ ਟੀਮਾਂ ਦਾ, ਆਉਣ ਵਾਲੇ ਸਾਰੇ ਜੋ ਮੇਲਾ ਦੇਖਣ ਆਏ ਆ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਖਾਸ ਤੌਰ ਤੇ NRI ਵੀਰਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਬਹੁਤ ਮਾਇਆ ਭੇਜੀ ਇਸ ਮੇਲੇ ਨੂੰ ਮਨਾਉਣ ਵਾਸਤੇ। ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਹੋਰ ਉਤਸ਼ਾਹ ਮਿਲੇਗਾ ਔਰ ਹੋਰ ਮਾਇਆ ਭੇਜਣਗੇ, ਵੱਧ ਤੋਂ ਵੱਧ ਵੱਡੇ ਮੈਚ ਕਰਾਵਾਂਗੇ।
Thank you.
Gurvinder Bunty ਕਰਕੇ ਜੋ ਕੁਝ ਵੀ ਅੱਜ ਬੰਟੀ ਦੇ ਪਿਆਰ ਸਦਕਾ ਹੀ ਹੈ, ਜੱਸੀ ਦਾ ਸਨਮਾਨ ਹੋ ਰਿਹਾ ਹੈ। ਦੀਪ ਠੰਡਾ ਸਾਡਾ ਵੀਰ ਹੈ, ਜ਼ਿੰਦਗੀ ਦਾ ਮਾਣ ਹੈ, ਉਹਨਾਂ ਦਾ ਸਨਮਾਨ ਉਹਨਾਂ ਦੇ ਵੀਰ ਜੀ ਲੈ ਰਿਹਾ ਹੈ।
ਵਿਰੋਧੀਆਂ ਲਈ ਖਤਰੇ ਵਾਲੀ ਘੰਟੀ ਆ, ਗਿੱਲਾ ਰੇਡਰ ਚੋਟੀ ਦਾ, ਉਹ ਟਿੱਬੇ ਵਾਲਾ ਬੰਟੀ ਆ।
ਉਹ ਟਿੱਬੇ ਵਾਲਾ ਬੰਟੀ ਹੈ ਮੇਰੇ ਵੀਰੋ, ਜਿਹੜਾ ਜਾਫੀ। ਉਧਰ ਚਾਹਲ ਭਾਜੀ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕਰਾਇਆ ਜਾਵੇਗਾ। ਚਾਹਲ ਭਾਜੀ, ਤੁਸੀਂ ਵੀ ਨਾਲ ਹੋ ਜਾਓ। ਇਹਦੇ ਨਾਲ ਹਰਸ਼ ਮਠੱਡਾ, ਟੀਮ ਮਠੱਡਾ, ਤਾਰੀ ਟਰੰਗਾ ਤੇ ਗੁਰਵਿੰਦਰ ਬੰਟੀ ਵੱਲੋਂ ਸਨਮਾਨ ਮਾਨ ਦੂਲੋਵਾਲੀ ਦਾ ਵੀ ਕੀਤਾ ਜਾਵੇਗਾ 5100 ਦੀ ਨਗਦ ਰਾਸ਼ੀ ਦੇ ਨਾਲ।
ਤੌਰ ਤੇ ਦੁੱਲੋਵਾਲ ਪਿੰਡ ਵਿਖੇ ਕਬੱਡੀ ਤੇ ਪਹਿਲਾ kabaddi tournament ਕਰਾਇਆ ਜਾ ਰਿਹਾ। ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਪਹਿਲਾਂ ਤਾਂ ਜੀ ਆਇਆਂ ਨੂੰ, ਔਰ ਅੱਜ ਦੇ ਟੂਰਨਾਮੈਂਟ ਬਾਰੇ ਜੋ ਇਹ ਪਹਿਲੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਸਰਪੰਚ ਸਾਹਿਬ ਸਰਦਾਰ ਅਮਰਦੀਪ ਸਿੰਘ ਅਤੇ ਉਹਨਾਂ ਦੀ ਸਮੂਹ ਪੰਚਾਇਤ ਵੱਲੋਂ ਬਹੁਤ ਹੀ ਪਵਿੱਤਰ ਜਗ੍ਹਾ ਬਾਬਾ ਜੋੜੇ ਪੀਰ ਜੀ ਜਗ੍ਹਾ ਤੇ ਜੋ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਮੈਂ ਇਸ ਸੰਬੰਧ 'ਚ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਇਹਨਾਂ ਦਾ ਜਿਹੜਾ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ, ਇਹ ਬਹੁਤ ਹੀ ਵਧੀਆ ਹੈ। ਇਸ ਨੂੰ ਵੇਖ ਕੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਇਸ ਪਿੰਡ ਦੀ ਨਸ਼ਿਆਂ ਤੋਂ ਮੁਕਤ ਹੋਏਗੀ। ਪਹਿਲਾਂ ਹੀ ਇਹ ਪਿੰਡ ਬਹੁਤ ਵਧੀਆ ਤਰੱਕੀਆਂ ਵੱਲ ਜਾ ਰਿਹਾ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਸਰਪੰਚ ਅਮਰਜੀਤ ਸਿੰਘ ਜੀ ਦੀ ਅਗਵਾਈ ਹੇਠ ਇਹ ਅੱਗੇ ਤੋਂ ਜੋ ਇਹਨਾਂ ਨੇ ਟੂਰਨਾਮੈਂਟ ਦਾ ਪ੍ਰਕਿਰਿਆ ਚਾਲੂ ਕੀਤੀ ਹੈ, ਇਹ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਪਾਉਣਗੇ ਅਤੇ ਪਿੰਡ ਦੇ ਹੋਰ ਬੱਚਿਆਂ ਅਤੇ ਇਲਾਕਾ ਨਿਵਾਸੀਆਂ ਨੂੰ ਸੇਧ ਦੇਣਗੇ ਤਾਂ ਕਿ ਅਲੱਗ-ਅਲੱਗ ਪਿੰਡਾਂ ਵਿੱਚ ਵੱਧ ਤੋਂ ਵੱਧ ਟੂਰਨਾਮੈਂਟ ਕਰਵਾਏ ਜਾਣ ਅਤੇ ਬੱਚਿਆਂ ਨੂੰ ਸਪੋਰਟਸ ਦੀ ਲਾਈਨ ਵਿੱਚ ਲਿਆਂਦਾ ਜਾ ਸਕੇ। ਔਰ ਮੈਂ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਇਹ ਸਾਰੇ ਪਿੰਡ ਨਿਵਾਸੀਆਂ ਨੂੰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੀ ਸਮੂਹ ਸੰਗਤ ਨੇ ਰਲ ਕੇ ਵਿਸ਼ੇਸ਼ ਤੌਰ ਲੰਗਰ ਦਾ ਪ੍ਰਬੰਧ ਕੀਤਾ ਹੈ, ਮੇਲੇ ਦਾ ਪ੍ਰਬੰਧ ਕੀਤਾ ਹੈ, ਸਾਰਾ ਸਮਾਰੋਹ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਹੈ ਔਰ ਸਾਰੇ ਨਗਰ ਨਿਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।